ਗੁਰੂ ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਰੂਪ, ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦੇ ਨਾਲ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼, ਪੂਰਨ ਬ੍ਰਹਮ ਗਿਆਨੀ, ਉਹਨਾਂ ਦੇ ਜੋ ਉਪਦੇਸ਼ ਸਾਨੂੰ ਦਿੱਤਾ, ਸੰਗਤਾਂ ਨੂੰ ਦਿੱਤਾ, ਆਪ ਜੀ ਦੇ ਨਾਲ ਕੁਝ ਵਿਚਾਰ ਸਾਂਝੇ ਕਰ ਰਹੇ ਨੇ। ਸੰਗਤ ਜੀ, ਇਹ ਵੀਡੀਓ ਪਲੀਜ਼ ਬੇਨਤੀ ਆ, ਜੇ ਸੁਣਨ ਲੱਗੇ ਹੋ ਨਾ ਤਾਂ ਸਕਿਪ ਨਾ ਕਰਿਓ। ਮੈਨੂੰ ਉਮੀਦ ਹੈ ਕਿ ਇਸ ਵੀਡੀਓ ਦੇ ਨਾਲ ਤੁਹਾਡੇ ਜੀਵਨ ਦੇ ਵਿੱਚ ਜ਼ਰੂਰ ਪਰਿਵਰਤਨ ਆਏਗਾ। ਜੋ ਵੀ ਤੁਸੀਂ ਚਾਹੁੰਦੇ ਹੋ ਨਾ, ਸਤਿਗੁਰ ਆਪ ਆ ਕੇ ਦੇਣਗੇ। ਇਹ ਮੇਰੀ ਆਪਣਾ ਭਰੋਸਾ ਗਾ ਤੇ ਜੋ ਮੈਂ ਬੋਲ ਰਿਹਾ, ਇਹ ਵੀ ਉਹਨਾਂ ਵੱਲੋਂ ਮੈਨੂੰ ਹੁਕਮ ਹੈ, ਸੰਗਤ ਵੱਲੋਂ ਹੁਕਮ ਹੈ। ਸਾਡੀ ਸੰਗਤ ਦੇ ਨਾਲ ਤਕਰੀਬਨ ਫੋਨ ਤੇ, ਫੋਰਨ ਵਿੱਚ ਵੀ, ਲੋਕਲ ਵੀ ਗੱਲ ਹੁੰਦੀ ਰਹਿੰਦੀ ਹੈ, ਜਿਨ੍ਹਾਂ ਦੇ ਕਿਰਪਾ ਹੋਈ ਹੋਈ ਹੈ ਨਾ ਮਹਾਂਪੁਰਸ਼ਾਂ ਦੀ। ਕਿਉਂਕਿ ਅੱਜ ਦੇ ਸਮੇਂ ਵਿੱਚ ਆਪਾਂ ਸਾਰੇ ਕਹਿੰਦੇ ਹਾਂ ਕਿ ਕੋਈ ਬ੍ਰਹਮ ਗਿਆਨੀ ਮਿਲ ਜਾਵੇ, ਕੋਈ ਸੰਤ, ਕੋਈ ਮਹਾਂਪੁਰਸ਼ ਮਿਲ ਜਾਵੇ ਜਿਹੜਾ ਪੂਰਨ ਹੋਵੇ। ਤਾਂ ਆਪ ਜੀ ਦੇ ਨਾਲ ਅੱਜ ਉਹੀ ਗੱਲ ਕਰਨੀ ਹੈ ਕਿ ਪੂਰਨ ਕੌਣ ਹੈ, ਆਪ ਜੀ ਕਿਸ ਤਰ੍ਹਾਂ ਲਾਹਾ ਲੈ ਸਕਦੇ ਹੋ, ਕਿਸ ਤਰ੍ਹਾਂ ਜੋ ਆਪ ਦੇ ਮਨ ਦੇ ਵਿੱਚ ਚੱਲ ਰਿਹਾ ਵੀ ਮੈਨੂੰ ਆਹ ਚੀਜ਼ ਮਿਲੇ, ਮੈਨੂੰ ਬੰਦਗੀ ਮਿਲੇ, ਕੁਛ ਵੀ ਆਪ ਜੀ ਪ੍ਰਾਪਤ ਕਰਨਾ ਚਾਹੁੰਦੇ ਹੋ ਨਾ, ਕਲਯੁਗ ਦੇ ਪ੍ਰਭਾਵ ਤੋਂ ਜੇ ਬਚਣਾ ਚਾਹੁੰਦੇ ਹੋ ਨਾ ਸੰਗਤ ਜੀ, ਤਾਂ ਇਸ ਵੀਡੀਓ ਨੂੰ ਪਲੀਜ਼ ਬੜੇ ਧਿਆਨ ਨਾਲ ਮਨ ਇਕਾਗਰ ਕਰਕੇ ਸੁਣਨਾ। ਆਪ ਜੀ ਜਾਣਦੇ ਹੋ ਕਿ 1988 ਦੇ ਵਿੱਚ ਸੰਤ ਬਾਬਾ ਪਰਮਜੀਤ ਸਿੰਘ ਜੀ ਮਹਾਂਪੁਰਸ਼ਾਂ ਦੀ ਸੇਵਾ ਦੇ ਵਿੱਚ ਆਏ ਤੇ ਮਹਾਂਪੁਰਸ਼ਾਂ ਨੇ ਫਿਰ ਆਪਣੇ ਨਾਲ ਹੀ ਰੱਖ ਲਿਆ। ਸੰਤ ਬਾਬਾ ਪਰਮਜੀਤ ਜੀ ਪਹਿਲਾਂ ਜਹਾਜ਼ਾਂ ਦੇ ਵਿੱਚ ਜੌਬ ਕਰਦੇ ਸਨ, ਪਰ ਆਪ ਜੀ ਦੇਖੋ ਵੀ ਇੰਨੇ ਲੱਖਾਂ ਕਰੋੜਾਂ ਦੁਨੀਆ ਦੇ ਵਿੱਚੋਂ ਉਹਨਾਂ ਨੂੰ ਮਹਾਰਾਜ ਨੇ ਸੇਵਾ ਕਿਉਂ ਦਿੱਤੀ? ਜਦੋਂ ਵੀ ਕੋਈ ਕੰਮ ਹੁੰਦਾ ਸੀਗਾ ਨਾ, ਜੇ ਡੇਰੇ ਦੇ ਵਿੱਚ ਉਸ ਸਥਾਨ ਤੇ ਕੋਈ ਵੀ ਕੰਮ ਕਰਨਾ ਸੀਗਾ, ਤਾਂ ਸੰਗਤ ਕਹਿੰਦੀ ਤੀ ਵੀ ਬਾਬਾ ਪਰਮਜੀਤ ਜੀ, ਤੁਸੀਂ ਪੁੱਛੋ, ਤੁਹਾਡੀ ਗੱਲ ਮਹਾਂਪੁਰਸ਼ ਮੰਨਦੇ ਨੇ।
ਤਾਂ ਬਾਬਾ ਜੀ ਬੇਨਤੀ ਕਰ ਦਿੰਦੇ ਸੀ ਵੱਡੇ ਮਹਾਰਾਜ ਨੂੰ, ਮਹਾਰਾਜ ਜੀ ਆਹ ਕੰਮ ਇਸ ਤਰ੍ਹਾਂ ਐਵੇਂ ਕਰ ਲਈਏ? ਬਾਬਾ ਜੀ ਕਹਿੰਦੇ ਭਾਈ ਕਰ ਲਓ। ਉਹਨਾਂ ਨੂੰ ਜੋ ਉਹਨਾਂ ਦਾ ਹੁਕਮ ਹੁੰਦਾ ਸੀ ਦਰਗਾਹੀ ਮਹਾਂਪੁਰਸ਼ਾਂ ਨੂੰ, ਉਹ ਸੰਤ ਬਾਬਾ ਪਰਮਜੀਤ ਸਿੰਘ ਜੀ ਨੂੰ ਕਹਿ ਦਿੰਦੇ ਸਨ। ਤੇ ਚਲੋ ਦਾਤੇ ਦੀ ਜੋ ਗੁਰੂ ਮਹਾਰਾਜ ਦੀ ਸਾਡੇ ਤੇ ਕਿਰਪਾ, ਸੰਗਤ ਦੀਆਂ ਸਾਡੇ ਨਾਲ ਅਸੀਸਾਂ ਨੇ, ਅਸੀਂ ਮਹਾਂਪੁਰਸ਼ਾਂ ਦੀ ਸੰਗਤ ਕਰਦੇ ਹਾਂ। ਫੋਨ ਤੇ ਵੀ ਗੱਲ ਹੁੰਦੀ ਰਹਿੰਦੀ ਹੈ ਸੰਗਤ ਨਾਲ। ਕਈ ਵਾਰੀ ਕੋਈ ਕਹਿ ਦਿੰਦਾ ਵੀ ਭਾਈ ਸਾਹਿਬ ਅਸੀਂ ਆ ਨਹੀਂ ਸਕਦੇ, ਅਸੀਂ ਦੂਰ ਦੁਰਾਡੇ ਤੋਂ ਹਾਂ, ਅਸੀਂ ਤਾਂ ਬਾਹਰ ਬੈਠੇ ਹਾਂ, ਸਾਡਾ ਕੋਈ ਵੀ ਜੀ ਪੰਜਾਬ ਦੇ ਵਿੱਚ ਨਹੀਂ ਹੈਗਾ, ਤੁਸੀਂ ਕਿਰਪਾ ਕਰੋ ਬਾਬਾ ਜੀ ਕੋਲ ਸਾਡੀ ਬੇਨਤੀ ਪਹੁੰਚਾ ਦਿਓ। ਤਾਂ ਅਸੀਂ ਆਪਣਾ ਇੱਕ ਡਿਊਟੀ ਸਮਝ ਕੇ ਨਾ ਫਿਰ ਮਹਾਂਪੁਰਸ਼ਾਂ ਅੱਗੇ ਬੇਨਤੀ ਰੱਖ ਦਿੰਦੇ ਹਾਂ। ਤੇ ਅੱਜ ਤੱਕ ਜਿਨ੍ਹਾਂ ਦੀ ਬੇਨਤੀ ਕਰਾਈ ਆ ਦਾਸ ਨੇ, ਗੁਰੂ ਮਹਾਰਾਜ ਜਾਣਦੇ ਨੇ, ਹਾਜ਼ਰ ਨਾਜ਼ਰ ਨੇ। ਇੰਨੀ ਸੰਗਤ ਤੇ ਕਿਰਪਾ ਹੋਈ ਆ, ਇੰਨੀ ਕਿਰਪਾ ਹੋਈ ਆ ਸੰਗਤ ਤੇ, ਤੇ ਜਿਨ੍ਹਾਂ ਦੀਆਂ ਦਿਵ ਦ੍ਰਿਸ਼ਟੀਆਂ ਖੁੱਲ੍ਹੀਆਂ ਹੋਈਆਂ ਨੇ ਨਾ, ਉਹਨਾਂ ਨੇ ਵੀ ਇਹੋ ਹੀ ਸੰਕੇਤ ਦਿੱਤਾ, ਇਹੀ ਉਹ ਦੱਸਿਆ ਵੀ ਜੇ ਕਲਯੁਗ ਦੇ ਪ੍ਰਭਾਵ ਤੋਂ ਬਚਣਾ, ਅੱਜ ਸੰਸਾਰ ਦੇ ਵਿੱਚ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼ਾਂ ਤੇ, ਜੋ ਆਪ ਬ੍ਰਹਮ ਗਿਆਨੀ ਸਨ, ਉਹ ਪੂਰਨ ਤੌਰ ਤੇ ਵਰਤ ਰਹੇ ਨੇ ਸੰਗਤ ਦੇ ਨਾਲ। ਜਿਵੇਂ ਮੰਨ ਲਓ ਮੇਰੀ ਕੋਈ ਅਰਦਾਸ ਬੇਨਤੀ ਆ, ਮੈਂ ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕਰਦਾ ਤੇ ਮੈਂ ਉਹਨਾਂ ਅੱਗੇ ਰੋਜ਼ ਬੇਨਤੀ ਵੀ ਕਰਦਾ, ਤੇ ਨਾਲ ਨਾਲ ਮੈਂ ਮੇਰੀ ਸ਼ਰਧਾ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਸ਼ਾਂ ਦੇ ਵਿੱਚ ਆ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਰਹਿਣਾ, ਸਤਿਗੁਰੂ ਜੀ ਕਿਰਪਾ ਕਰੋ, ਕਿਰਪਾ ਕਰੋ, ਆ ਇਸ ਤਰ੍ਹਾਂ ਕੰਮ ਆਪ ਜੀ ਜਾਣੀ ਜਾਣ ਹੋ। ਇਸੇ ਤਰ੍ਹਾਂ ਹੀ ਉਹ ਸੰਗਤ ਦੀ ਜਿਨ੍ਹਾਂ ਦੀਆਂ ਅਸੀਂ ਅਰਦਾਸ ਬੇਨਤੀ ਕਰਵਾਈ ਆ ਨਾ, ਇੰਨੀ ਕਿਰਪਾ ਹੋ ਰਹੀ ਆ, ਇੰਨੀ ਕਿਰਪਾ, ਸਭ ਦੇ ਕਾਰਜ ਸਤਿਗੁਰ ਆਪ ਹੀ ਸਵਾਰ ਰਹੇ ਨੇ। ਬਸ ਕਰਦੇ ਕੀ ਨੇ, ਬਾਣੀ ਪੜ੍ਹਦੇ ਨੇ, ਜੋ ਮਹਾਂਪੁਰਸ਼ ਕਹਿ ਦਿੰਦੇ ਨੇ। ਵੱਡੇ ਮਹਾਰਾਜ ਕਹਿੰਦੇ ਸੀ, ਭਾਈ ਜੇ ਸਾਰੀਆਂ ਇੱਛਾਵਾਂ ਪੂਰੀਆਂ ਕਰਾਉਣੀਆਂ ਨੇ ਨਾ ਸਤਿਗੁਰੂ ਕੋਲੋਂ, ਤਾਂ ਰੋਜ਼ 2.5 ਘੰਟੇ ਜਾਪ ਕਰਿਆ ਕਰੋ, ਜਿਸ ਮਰਜ਼ੀ ਸ਼ਬਦ ਦਾ, ਜਿਹਦੇ ਵਿੱਚ ਤੁਹਾਡੀ ਸ਼ਰਧਾ, ਬਾਣੀ 2.5 ਘੰਟੇ ਪੜ੍ਹਿਆ ਕਰੋ, ਸੇਵਾ ਵੀ ਕਰਿਆ ਕਰੋ, ਸਿਮਰਨ ਵੀ ਕਰਿਆ ਕਰੋ। ਤੁਹਾਨੂੰ ਕਿਸੇ ਕੋਲ ਜਾਣ ਦੀ ਲੋੜ ਨਹੀਂ, ਤੁਹਾਨੂੰ ਸਤਿਗੁਰ ਆਪ ਆ ਕੇ ਘਰੇ ਦੇ ਕੇ ਜੋ ਵੀ ਚਾਹੀਦਾ ਤੁਹਾਨੂੰ ਮਿਲ ਜਾਏਗਾ। ਤੇ ਸਤਿਗੁਰ ਪੁੱਛਣਗੇ ਵੀ ਤੈਨੂੰ ਚਾਹੀਦਾ ਕੀ ਆ? ਤੇ ਸੰਗਤ ਜੀ, ਅੱਜ ਪੂਰੇ ਵਰਲਡ ਦੇ ਵਿੱਚ, ਸੰਸਾਰ ਦੇ ਵਿੱਚ ਮਹਾਂਪੁਰਸ਼ਾਂ ਦਾ ਇੰਨਾ ਪ੍ਰਤਾਪ ਫੈਲ ਰਿਹਾ ਨਾ, ਚਾਹੇ ਉਹ ਸਰੀਰਕ ਰੂਪ ਦੇ ਵਿੱਚ ਨਹੀਂ ਹੈਗੇ, ਪਰ ਮੇਰੀ ਬੇਨਤੀ ਹੈ ਵੀ ਜੇ ਤੁਹਾਡੀ ਸ਼ਰਧਾ ਬਣਦੀ ਆ ਨਾ, ਇੱਕ ਵਾਰੀ ਹੰਸਾਲੀ ਸਾਹਿਬ ਜਾਓ, ਜਿੱਥੇ ਮਹਾਂਪੁਰਸ਼ਾਂ ਦਾ ਆਸਣ ਆ ਨਾ, ਉੱਥੇ ਜਾ ਕੇ ਆਪ ਜੀ ਬੇਨਤੀ ਕਰੋ।
ਜੇ ਤੁਹਾਨੂੰ ਨਾ ਕੋਈ ਸੰਕੇਤ ਦਿੱਤਾ ਨਾ, ਤੁਸੀਂ ਮੈਨੂੰ ਝੂਠਾ ਕਹਿ ਦਿਓ, ਕਹਿ ਦਿਓ ਵੀ ਇਹ ਤਾਂ ਐਵੇਂ ਮਾਰੀ ਜਾਂਦਾ ਗਾ। ਜੋ ਮੈਨੂੰ ਹੁਕਮ ਹੋਇਆ ਨਾ ਸੰਗਤ ਵੱਲੋਂ ਤੇ ਮਹਾਂਪੁਰਸ਼ਾਂ ਵੱਲੋਂ, ਸੰਗਤ ਜੀ, ਉਹ ਆਪ ਜੀ ਨਾਲ ਤਾਂ ਬੇਨਤੀ ਕਰ ਰਿਹਾ ਵੀ ਕਲਯੁਗ ਦੇ ਵਿੱਚ ਜੇ ਤੁਹਾਨੂੰ ਕੋਈ ਪੂਰਨ ਬ੍ਰਹਮ ਗਿਆਨੀ ਚਾਹੀਦਾ ਨਾ, ਜੇ ਆਪ ਜੀ ਚਾਹੁੰਦੇ ਹੋ ਸਾਨੂੰ ਕੋਈ ਰਾਹ ਮਿਲ ਜੇ, ਕੰਮ ਤਾਂ ਸੰਸਾਰਿਕ ਦੇਖੋ ਕਦੇ ਵੀ ਕਿਸੇ ਦੇ ਪੂਰੇ ਨਹੀਂ ਹੁੰਦੇ। ਅੱਜ ਕੋਈ ਕੰਮ ਪੂਰਾ ਹੋ ਗਿਆ, ਕੱਲ੍ਹ ਨੂੰ ਇੱਕ ਕੰਮ ਫੇਰ ਖੜਾ ਹੋ ਗਿਆ। ਕੋਈ ਕਹਿੰਦਾ ਮੇਰਾ ਵੀਜ਼ਾ ਲੱਗ ਜੇ, ਮੈਂ PR ਹੋ ਜਾਂ, ਮੇਰੀ ਬੇਟੀ ਦੀ ਮੈਰਿਜ ਹੋ ਜੇ, ਮੇਰੇ ਬੇਟੇ ਦਾ ਵਿਆਹ ਹੋ ਜੇ। ਬੜੀਆਂ ਗੱਲਾਂ ਨੇ ਜੋ ਆਪ ਜੀ ਦੇ ਮਨ ਵਿੱਚ ਚੱਲ ਰਹੀ ਹੋਣੀਆਂ ਵੀ ਸਾਡਾ ਕਰਜ਼ਾ ਉਤਰ ਜੇ, ਸਾਨੂੰ ਆਹ ਰਾਹ ਮਿਲ ਜੇ। ਸੰਗਤ ਜੀ, ਇੱਕ ਵਾਰੀ ਆਪ ਜੀ ਹੰਸਾਲੀ ਸਾਹਿਬ ਜਾ ਕੇ ਆਓ, ਉੱਥੇ ਬੈਠ ਕੇ ਸਿਮਰਨ ਕਰਨਾ 10 ਮਿੰਟ, 20 ਮਿੰਟ, ਸਤਿਗੁਰ ਆਪ ਆ ਕੇ ਨਾ ਤੁਹਾਡੀ ਬਾਂਹ ਫੜ ਕੇ ਪੁੱਛਣਗੇ ਵੀ ਤੈਨੂੰ ਚਾਹੀਦਾ ਕੀ ਆ। ਬਸ ਇੰਨੀ ਕੁ ਗੱਲ ਸੀ। ਕਿਉਂਕਿ ਸੰਗਤ ਤੇ ਹੰਸਾਲੀ ਵਾਲੇ ਮਹਾਂਪੁਰਸ਼ ਅੱਜ ਦੇ ਸਮੇਂ ਵਿੱਚ, ਹੁਣ ਦੀ ਗੱਲ ਕਰਦਾ ਮੈਂ, ਜੋ ਮੈਂ ਹੁਣ ਬੋਲ ਰਿਹਾ, ਇੰਨੀ ਕਿਰਪਾ, ਇੰਨੇ ਦਿਆਲਤਾ ਨਾਲ ਵਰਸਾ ਰਹੇ ਨੇ ਨਾ, ਸੰਗਤ ਆਪ ਆਪਣੇ ਮੂੰਹੋਂ ਦੱਸਦੇ ਵੀ ਬਾਬਾ ਜੀ ਸਾਡੇ ਕੋਲ ਆਹ ਚੀਜ਼ ਨਹੀਂ ਸੀ, ਪਰ ਜਦੋਂ ਅਸੀਂ ਹੰਸਾਲੀ ਵਾਲੇ ਮਹਾਂਪੁਰਸ਼ਾਂ ਅੱਗੇ ਬੇਨਤੀ ਕਰਨ ਲੱਗੇ ਨਾ, ਸਾਡੀ ਵੀਡੀਓ ਦੇਖ ਦੇਖ ਕੇ ਸ਼ਰਧਾ ਬਣ ਗਈ, ਤੁਸੀਂ ਆਹ ਵੀਡੀਓ ਪਾਈ, ਅਸੀਂ ਐਂ ਪਾਠ ਕਰਨ ਲੱਗ ਗਏ। ਚਲੋ ਸਾਰਾ ਹੁਕਮ ਦੀ ਖੇਡ ਆ, ਸਾਡੀ ਡਿਊਟੀ ਸਤਿਗੁਰੂ ਨੇ ਇਸ ਪਾਸੇ ਲਾਈ ਆ। ਕਿਉਂਕਿ ਦਾਸ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋ ਗਿਆ ਸੀਗਾ, ਤਾਂ ਸੰਗਤ ਬਾਬਾ ਜੈਮਲ ਸਿੰਘ ਭਿੰਡਰ ਜੀ ਦੀ ਅਸੀਂ ਕਰਦੇ ਸੀਗੇ। ਜਦੋਂ ਮੈਂ ਫਾਰਮ ਭਰੇ, ਟਰਾਇਲ ਦੇ ਕੇ ਆ ਗਿਆ, ਮੈਂ ਕਿਹਾ ਮਹਾਰਾਜ ਜੀ ਵੀ ਮੈਨੂੰ ਉਮੀਦ ਆ ਵੀ ਮੈਂ ਕਲੀਅਰ ਹੋ ਜਾਏਗਾ। ਤਾਂ ਮੈਨੂੰ ਕਹਿੰਦੇ ਵੀ ਤੂੰ ਪੰਜਾਬ ਪੁਲਿਸ 'ਚ ਨੌਕਰੀ ਨਹੀਂ ਕਰਨੀ। ਕਹਿੰਦੇ ਵੀ ਸਾਰੇ ਚੰਗੇ ਨਹੀਂ ਹੁੰਦੇ, ਸਾਰੇ ਮੁਲਾਜ਼ਮ ਮਾੜੇ ਨਹੀਂ ਹੁੰਦੇ, ਪਰ ਜਿਹੜੀ ਤੇਰੀ ਲਾਈਨ ਆ ਪੁੱਤਰ, ਤੂੰ ਪੰਜਾਬ ਪੁਲਿਸ ਵਿੱਚ ਨਾ ਜਾਈਂ। ਮੈਂ ਕਿਹਾ ਮਹਾਰਾਜ ਜੀ ਸੱਤ ਵਚਨ। ਚਲੋ ਤਿੰਨ ਚਾਰ ਜਾਣੇ ਸੀ ਜਿਹੜੇ ਉਹ ਭਰਤੀ ਹੋ ਗਏ, ਮੈਂ ਨਹੀਂ ਗਿਆ। ਤੇ ਉਹ ਵਧੀਆ ਤਨਖਾਹ ਵੀ ਕਮਾ ਰਹੇ, ਵਧੀਆ ਲੈ ਰਹੇ ਨੇ। ਤੇ ਮੈਂ 10-20 ਹਜ਼ਾਰ ਰੁਪਏ ਤੇ ਹੁਣ ਤੱਕ ਗੁਜ਼ਾਰਾ ਕਰਦਾ ਰਿਹਾ ਕਿੰਨੇ ਸਾਲਾਂ ਤੋਂ। ਤੇ ਪਰ ਮਹਾਂਪੁਰਸ਼ਾਂ ਨੇ ਇਹੋ ਜਿਹੀ ਕਿਰਪਾ ਕੀਤੀ ਵੀ ਮੇਰੇ ਮਨ ਵਿੱਚ ਕਦੇ ਵੀ ਨਹੀਂ ਆਇਆ ਵੀ ਮੇਰੇ ਕੋਲ ਸਰਕਾਰੀ ਨੌਕਰੀ ਨਹੀਂ। ਤੇ ਅੱਜ ਸੰਗਤ ਇੰਨਾ ਪਿਆਰ ਦੇ ਰਹੀ ਆ। ਦੇਖੋ, ਮਹਾਰਾਜ ਦੀ ਕਿਰਪਾ ਨਾਲ ਅਸੀਂ ਚੈਨਲ ਬਣਾਇਆ। ਸੰਗਤ ਇੰਨਾ ਪਿਆਰ ਦਿੰਦੀ ਆ, ਇੰਨਾ ਪਤਾ ਨਹੀਂ ਲੱਗਦਾ ਮਹਾਰਾਜ ਕਿੱਥੋਂ ਕਿਸੇ ਦਾ ਫੋਨ ਆ ਜਾਂਦਾ, ਕਹਿੰਦੇ ਨੇ ਭਾਈ ਸਾਹਿਬ ਇੱਕ ਸਾਡਾ ਸਹਿਜ ਪਾਠ ਕਰ ਦੋਗੇ? ਅਸੀਂ ਕਿਹਾ ਜੀ ਜ਼ਰੂਰ ਕਰਾਂਗੇ, ਇੱਕ ਮਹੀਨਾ ਚਾਹੀਦਾ ਜੀ ਮੈਨੂੰ। ਅਸੀਂ ਸਾਰਾ ਪਾਠ ਬੋਲ ਕੇ ਕਰਦੇ ਹਾਂ, ਕਿਉਂਕਿ ਅਸੀਂ ਭਿੰਡਰ ਸਾਹਿਬ ਤੋਂ ਜੋ ਸੰਥਿਆ ਲਈ ਆ, ਉਹਨਾਂ ਨੇ ਸਾਨੂੰ ਇੱਕੋ ਗੱਲ ਕਹੀ ਸੀ ਵੀ ਪੁੱਤਰ, ਜਿਸ ਦਾ ਵੀ ਪਾਠ ਕਰਨਾ, ਬੋਲ ਕੇ ਬਾਣੀ ਪੜ੍ਹਨੀ ਆ, ਉਹਦਾ ਵੀ ਭਲਾ ਹੋਏਗਾ, ਤੇਰਾ ਭਲਾ ਉਸ ਤੋਂ ਪਹਿਲਾਂ ਹੋ ਜਾਏਗਾ। ਅੱਜ ਸਾਨੂੰ ਕੋਈ ਕਮੀ ਨਹੀਂ ਛੱਡੀ, ਪਰ ਜਿਹੜੇ ਮੇਰੇ ਨਾਲ ਦੇ ਲੱਖ ਲੱਖ 1.5 ਲੱਖ ਕਮਾ ਰਹੇ ਸੀ ਨਾ, ਉਹ ਅੱਜ ਫੇਰ ਵੀ ਉਹਨਾਂ ਨੂੰ ਸੰਤੁਸ਼ਟੀ ਨਹੀਂ, ਕਹਿੰਦੇ ਜੋਬ ਬਰਡਨ ਬਹੁਤ ਆ। ਮੈਂ ਕਿਹਾ ਤੁਸੀਂ ਪਾਠ ਕਰਿਆ ਕਰੋ, ਟਾਈਮ ਹੀ ਨਹੀਂ ਮਿਲਦਾ। ਉਹਨਾਂ ਨੂੰ ਨਹੀਂ ਮਹਾਰਾਜ ਨੇ ਜੋੜਿਆ, ਮੈਨੂੰ ਇਸ ਪਾਸੇ ਕਰਤਾ। ਸੰਗਤ ਜੀ, ਮੈਂ ਆਪ ਜੀ ਅੱਗੇ ਨਾ ਬੇਨਤੀ ਕਰਦਾ ਵੀ ਜੇ ਪੂਰਨ ਬ੍ਰਹਮ ਗਿਆਨੀ ਦੀ ਭਾਲ ਦੇ ਵਿੱਚੋਂ ਨਾ, ਜੇ ਚਾਹੁੰਦੇ ਹੋ ਵੀ ਸਾਡੇ ਸਾਰੇ ਕਾਰਜ ਹੋਣ, ਮਹਾਰਾਜ ਸਾਨੂੰ ਧੁਰ ਦਰਗਾਹ ਤੱਕ ਲੈ ਕੇ ਜਾਣ, ਤਾਂ ਮਹਾਰਾਜ ਹਾਜ਼ਰ ਨਾਜ਼ਰ ਨੇ। Sant_baba_ajit_singh_ji_hansali_Wale ਮਹਾਰਾਜ ਆਪ ਵਰਤਨੇ ਨੇ। ਆਪ ਜੀ ਨੂੰ ਮੈਂ ਬਿਆਨ ਨਹੀਂ ਕਰ ਸਕਦਾ, ਕਿਉਂਕਿ ਕੁਝ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ, ਸੰਗਤ ਸਮਝਦੀ ਆ ਵੀ ਅਸੀਂ ਕਿਸੇ ਦੀ ਗੱਲ ਜੋ ਆਪਣੀ ਪਰਸਨਲੀ ਹੋਵੇ, ਜਿਨ੍ਹਾਂ ਨਾਲ ਇਹ ਕੌਤਕ ਹੋਏ ਨੇ, ਕਈ ਵਾਰੀ ਅਵਸਥਾ ਦੀਆਂ ਗੱਲਾਂ ਹੁੰਦੀਆਂ ਨੇ, ਉਹ ਸਾਂਝੇ ਨਹੀਂ ਕਰ ਸਕਦੇ। ਹਾਂ, ਪਰ ਜਿਹਦੀ ਮਹਾਰਾਜ ਨੇ ਬੇਨਤੀ ਕਰਾਈ, ਜਿਨ੍ਹਾਂ ਦੀ ਗੱਲ ਮਹਾਂਪੁਰਸ਼ਾਂ ਦੇ ਨਾਲ ਹੋਈ ਆ ਨਾ, ਕਿਸੇ ਦੀ ਵੀਡੀਓ ਕਾਲ ਤੇ ਗੱਲ ਕਰਾਤੀ ਸਪੋਜ਼ ਕਰਕੇ, ਕਿਸੇ ਨੇ ਕਹਿਤਾ ਵੀ ਭਾਈ ਸਾਹਿਬ ਅਸੀਂ ਆ ਨਹੀਂ ਸਕਦੇ, ਬਹੁਤ ਸਾਡੀ ਮਜਬੂਰੀ ਆ, ਪਰ ਸਾਡੀ ਇੱਛਾ, ਸਾਡਾ ਆਹ ਕੰਮ ਬਹੁਤ ਜ਼ਰੂਰੀ ਆ। ਸੱਚ ਜਾਣਿਓ ਮਹਾਰਾਜ ਆਪ ਹੀ ਵਰਤ ਰਹੇ ਨੇ ਉਹਨਾਂ ਦੇ ਨਾਲ, ਇੰਨੀ ਕਿਰਪਾ ਤੇ ਇੰਨੀ ਦਇਆ ਕਰ ਰਹੇ ਨੇ। ਹੁਣ ਕਈਆਂ ਨੇ ਵੀਡੀਓ ਪਾਈਆਂ ਨੇਗੀਆਂ ਹੰਸਾਲੀ ਵਾਲੇ ਮਹਾਂਪੁਰਸ਼ਾਂ ਦੀਆਂ, ਮੈਂ ਨਾਂ ਨਹੀਂ ਕਿਸੇ ਦਾ ਲੈਣਾ, ਮੈਂ ਨਿੰਦਾ ਵੀ ਨਹੀਂ ਕਰਨੀ ਕਿਸੇ ਦੀ, ਸਾਨੂੰ ਕੋਈ ਹੱਕ ਨਹੀਂ। ਉਹਨਾਂ ਨੇ ਵੀ ਮਹਾਰਾਜ ਦੀ ਵਡਿਆਈ ਕੀਤੀ ਆ, ਪਰ ਕਈ ਵੀਡੀਓ ਮੈਂ ਦੇਖੀਆਂ ਨੇ, ਉਹਨਾਂ ਨੇ ਸੰਤ ਬਾਬਾ ਪਰਮਜੀਤ ਸਿੰਘ ਜੀ ਦਾ ਜ਼ਿਕਰ ਹੀ ਨਹੀਂ ਕੀਤਾ। ਹਾਲਾਂਕਿ ਜਦੋਂ ਮਹਾਂਪੁਰਸ਼ ਗਏ ਨੇ ਨਾ, ਜਦੋਂ ਮਹਾਂਪੁਰਸ਼ ਮੌਜੂਦ ਸੀ ਉਦੋਂ ਵੀ ਤੇ ਹੁਣ ਵੀ ਕਈਆਂ ਨੂੰ ਸੁਪਨ ਦਰਸ਼ਨ ਹੁੰਦੇ ਨੇ ਮਹਾਰਾਜ ਦੇ, ਤੇ ਉਹ ਜਾ ਕੇ ਬਾਬਾ ਪਰਮਜੀਤ ਸਿੰਘ ਜੀ ਨੂੰ ਕਹਿੰਦੇ ਨੇ ਕਿ ਮਹਾਰਾਜ ਜੀ, ਬਾਪੂ ਜੀ, ਰਾਤ ਨਾ ਵੱਡੇ ਬਾਪੂ ਬਾਬਾ ਸੰਤ ਬਾਬਾ ਹੰਸਾਲੀ ਵਾਲੇ ਮਹਾਂਪੁਰਸ਼ ਸਾਡੇ ਸੁਪਨੇ ਵਿੱਚ ਆਏ ਸੀ, ਸਾਡਾ ਆਹ ਕੰਮ ਨਹੀਂ ਹੋ ਰਿਹਾ ਸੀ, ਅਸੀਂ ਇੰਨੇ ਮਹੀਨਿਆਂ ਤੋਂ ਜਾਪ ਕਰ ਰਹੇ ਸੀ, ਪਾਠ ਕਰ ਰਹੇ ਸੀ, ਤੇ ਉਹਨਾਂ ਨੇ ਸਾਨੂੰ ਕਿਹਾ ਵੀ ਤੁਸੀਂ ਬਾਬਾ ਪਰਮਜੀਤ ਸਿੰਘ ਜੀ ਕੋਲ ਜਾਓ, ਉੱਥੇ ਜਾ ਕੇ ਉਹ ਅਸਥਾਨ ਤੇ ਨਾ ਉਹਨੂੰ ਕਹੋ ਬਾਬਾ ਜੀ ਨੂੰ ਵੀ ਉਹ ਤੁਹਾਡੀ ਬੇਨਤੀ ਕਰਨਗੇ। ਮਹਾਂਪੁਰਸ਼ ਕਹਿੰਦੇ ਵੀ ਪੁੱਤਰ ਅਸੀਂ ਉਹਨਾਂ ਦੀ ਬੇਨਤੀ ਕਰ ਦਿੰਦੇ ਹਾਂ ਵੀ ਸਾਨੂੰ ਤਾਂ ਉਹਨਾਂ ਨੇ ਹੁਣ ਵੀ ਹੁਕਮ ਲਾਇਆ ਹੋਇਆ, ਅਸੀਂ ਤਾਂ ਜੋ ਉਹਨਾਂ ਨੇ ਸਾਨੂੰ ਹੁਕਮ ਕੀਤਾ ਸੀ ਤਾਂ ਸੰਗਤ ਵਿੱਚ ਉਹਨਾਂ ਦੇ ਜੋ ਬੰਦਗੀ ਸੀ ਉਹਦੀ ਓਟ ਆਸਰਾ ਲੈ ਕੇ ਅਸੀਂ ਤਾਂ ਸੰਗਤ ਨੂੰ ਬਾਣੀ ਨਾਲ ਜੋੜ ਰਹੇ ਹਾਂ। ਉਹ ਕਹਿੰਦੇ ਵੀ ਮਹਾਂਪੁਰਸ਼ਾਂ ਨੇ ਸਾਰੀ ਜ਼ਿੰਦਗੀ ਮਾਈਕ ਨਹੀਂ ਫੜਿਆ ਆਪਣੇ ਹੱਥ 'ਚ, ਵੀ ਮਾਈਕ ਫੜ ਕੇ ਕਦੇ ਅਨਾਉਂਸਮੈਂਟ ਕੀਤੀ ਹੋਵੇ। ਜਿਹੜਾ ਵੀ ਕੋਈ ਆਇਆ ਉਹਨੂੰ ਕਹਿਤਾ ਭਾਈ ਜਾ ਆਹ ਪਾਠ ਕਰ ਲਾ, ਇੰਨੇ ਦਿਨ ਸੇਵਾ ਕਰ ਲਾ, ਭਾਈ ਸਿਮਰਨ ਕਰ ਲਾ। ਕਿਸੇ ਨੂੰ ਐਂ ਕਹਿੰਦੇ ਕੋਈ ਗੱਲ ਨਹੀਂ ਭਾਈ, ਗੁਰੂ ਮਹਾਰਾਜ ਕਿਰਪਾ ਕਰਨਗੇ।
ਸਤਿਗੁਰੂ ਦਇਆ ਕਰਨਗੇ। ਭਾਈ ਗੁਰੂ ਨਾਨਕ ਦੇਵ ਜੀ ਅੱਗੇ ਅਰਦਾਸ ਕਰਿਆ ਕਰੋ। ਕਈਆਂ ਨੂੰ ਐਵੇਂ ਕਹਿੰਦੇ ਸੀ, ਭਾਈ ਕਿੱਥੋਂ ਆਏ ਹੋ ਨਾ, ਜਿਹੜਾ ਵੀ ਤੁਹਾਡੇ ਕੋਲ ਗੁਰਦੁਆਰਾ, ਉੱਥੇ ਅਰਦਾਸ ਕਰਿਆ ਕਰੋ, ਜੋ ਲੈਣਾ ਉੱਥੋਂ ਮਿਲ ਜੂ। ਇਹ ਸੰਗਤ ਦੇ ਨਾਲ ਹੋਈਆਂ ਮੈਂ ਆਪ ਜੀ ਨੂੰ ਸੱਚੀਆਂ ਗੱਲਾਂ ਦੱਸ ਰਿਹਾ, ਕਿਉਂਕਿ ਅਸੀਂ ਗੁਰਦੁਆਰੇ ਵੀ ਜਾਂਦੇ ਹਾਂ, ਅਸੀਂ ਕਹਿੰਦੇ ਹਾਂ ਵੀ ਅਸੀਂ ਗੁਰਦੁਆਰੇ ਗਏ, ਸਾਡਾ ਆਹ ਕੰਮ ਨਹੀਂ ਹੋਇਆ, ਕਾਰਜ ਨਹੀਂ ਹੋਇਆ। ਕਿਉਂ ਨਹੀਂ ਹੋਇਆ? ਕਿਉਂਕਿ ਸਾਡੀ ਭਾਵਨਾ ਹੀ ਨਹੀਂ ਹੈਗੀ ਗੁਰੂ ਗ੍ਰੰਥ ਸਾਹਿਬ 'ਚ। ਗੁਰਦੁਆਰੇ ਵੀ ਜਾਂਦੇ ਹਾਂ, ਮੱਥਾ ਵੀ ਟੇਕਦੇ ਹਾਂ, ਪਰ ਉਹਦੀ ਗੱਲ ਹੀ ਨਹੀਂ ਮੰਨਦੇ। ਤੇ ਕਦੇ ਕਿਸੇ ਸਿਆਣੇ ਕੋਲ ਵਗ ਜਾਂਦੇ ਹਾਂ, ਕਦੇ ਕਿਸੇ ਕੋਲ ਧਾਗੇ ਕਰਾ ਲਏ, ਕਿਸੇ ਕੋਲ ਤਵੀਤ ਕਰਾ ਲਏ। ਪੜ੍ਹੇ ਲਿਖੇ ਨੌਜਵਾਨ, ਪੜ੍ਹੀਆਂ ਲਿਖੀਆਂ ਬੀਬੀਆਂ, ਭਾਈ ਜਾ ਕੇ ਟੇਵਾ ਬਣਾਉਂਦੇ ਨੇ ਪੰਡਤਾਂ ਕੋਲੇ, ਹੱਥ ਦਿਖਾਉਂਦੇ ਨੇ। ਅੰਮ੍ਰਿਤਧਾਰੀ, ਅੰਮ੍ਰਿਤ ਛਕ ਕੇ, ਜਿਹਨੂੰ ਗੁਰੂ ਗ੍ਰੰਥ ਸਾਹਿਬ ਜੀ ਕੋਲੋਂ ਕੁਛ ਨਹੀਂ ਨਾ ਮਿਲਿਆ, ਉਹਨੂੰ ਕਿਤੋਂ ਵੀ ਕੁਛ ਨਹੀਂ ਮਿਲਣਾ। ਇਹ ਗੱਲ ਯਾਦ ਰੱਖਿਓ। ਅਸੀਂ ਮਹਾਂਪੁਰਸ਼ਾਂ ਦੀ ਗੱਲ ਕਿਉਂ ਕਰਦੇ ਹਾਂ? ਕਿਉਂਕਿ ਉਹਨਾਂ ਨੇ ਵੀ ਬਾਣੀ ਨਾਲ ਜੋੜਿਆ, ਉਹਨਾਂ ਨੇ ਆਪਣੇ ਨਾਲ ਨਹੀਂ ਜੋੜਿਆ। ਜੇ ਉਹ ਚਾਹੁੰਦੇ, ਅੱਜ ਵੀ ਦੇਖੋ ਕਰੋੜਾਂ ਸੰਗਤ ਉਹਨਾਂ ਨਾਲ ਜੁੜੀ ਹੋਈ ਆ, ਪਰ ਮਹਾਂਪੁਰਸ਼ਾਂ ਨੇ ਕਦੇ ਜ਼ਾਹਰ ਨਹੀਂ ਕੀਤਾ ਵੀ ਇਹ ਮੇਰੇ ਨਾਲ ਜੁੜੇ ਨੇ। ਹਾਂ, ਜਿਨ੍ਹਾਂ ਤੇ ਕਿਰਪਾ ਹੋਈ ਆ ਨਾ, ਉਹ ਆਪ ਦੱਸਦੇ ਨੇ ਵੀ ਹਾਂਜੀ ਵੀਰ ਜੀ, ਤੁਹਾਡੀ ਵੀਡੀਓ ਦੇਖੀ, ਡੇਰੇ ਮਹਾਂਪੁਰਸ਼ਾਂ ਦੇ ਸਥਾਨ ਤੇ ਗਏ, ਉਹਨਾਂ ਅੱਗੇ ਬੇਨਤੀ ਕੀਤੀ, ਬਾਬਾ ਜੀ ਨੇ ਕਿਹਾ ਵੀ ਆ ਭਾਈ ਸ਼ਬਦ ਦਾ ਜਾਪ ਕਰ ਲਓ। ਸਾਨੂੰ ਪਤਾ ਹੀ ਨਹੀਂ ਲੱਗਿਆ ਸਾਡਾ ਕਦੋਂ ਕੰਮ ਹੋ ਗਿਆ। ਇੱਕ ਭੈਣ ਦਾ ਫੋਨ ਆਇਆ, ਉਹਨੂੰ ਕੈਂਸਰ ਸੀਗਾ, ਬਾਬਾ ਜੀ ਨੇ ਉਹਨੂੰ ਦਵਾਈ ਲਿਖ ਕੇ ਦੇਤੀ ਸੰਤ ਬਾਬਾ ਪਰਮਜੀਤ ਸਿੰਘ ਜੀ ਨੇ। ਉਹਨੂੰ ਡਾਕਟਰ ਕਹਿੰਦੇ ਸੀਗੇ ਵੀ ਤੇਰੇ ਕੋਲ ਵੱਧ ਤੋਂ ਵੱਧ 3 ਮਹੀਨੇ ਨੇ। ਮਹਾਂਪੁਰਸ਼ਾਂ ਅੱਗੇ ਉਹਨਾਂ ਨੇ ਬੇਨਤੀ ਕੀਤੀ, ਵੱਡਿਆਂ ਅੱਗੇ, ਕਹਿੰਦੇ ਭਾਈ ਐਂ ਕਰ, ਆਹ ਕੁਛ ਕਰ ਲਿਆ ਕਰ, ਬੀਟ ਗਰਾਸ ਖਾਇਆ ਕਰ, ਆਹ ਵਾਲਾ ਜਾਪ ਕਰਿਆ ਕਰ, ਰੋਜ਼ ਇੰਨਾ ਪਾਠ ਕਰਿਆ ਕਰ, ਔਖੀ ਸੌਖੀ ਕਰਦੀ ਰਿਹਾ ਕਰ। ਦੇਖ ਲਓ, ਭੈਣ ਵੀ ਅੱਜ ਜਿਉਂਦੀ ਆ, ਉਹਦੀ ਮੈਂ ਵੀਡੀਓ ਵੀ ਪਾਈ ਆ। 3 ਸਾਲ ਹੋ ਗਏ ਉਹਨੂੰ ਟੀਚਰ ਦੀ ਜੌਬ ਕਰਦੀ ਆ। ਮੇਰੀ ਮੈਡਮ ਦੇ ਬੱਚੇ ਦੇ ਹਿਰਦੇ ਵਿੱਚ ਸੁਰਾਖ ਸੀਗਾ, ਡਾਕਟਰਾਂ ਨੇ ਉਹਨੂੰ ਜਵਾਬ ਦਿੱਤਾ ਵੀ ਆਪਰੇਟ ਹੋਏਗਾ। ਮਹਾਂਪੁਰਸ਼ ਕਹਿੰਦੇ ਭਾਈ ਕੁਛ ਨਹੀਂ, ਇਹ ਠੀਕ ਆ, ਇਹਨੂੰ ਕੁਛ ਨਹੀਂ ਹੁੰਦਾ, ਠੀਕ ਆ ਇਹ। ਜਦੋਂ ਡਾਕਟਰਾਂ ਦੇ ਕੋਲ ਦੁਬਾਰਾ ਰਿਪੋਰਟ ਕਰਾਈ ਨਾ, ਉਹੀ ਡਾਕਟਰ ਹੈਰਾਨ ਤੇ ਪਰੇਸ਼ਾਨ ਹੋ ਗਏ ਵੀ ਇਹ ਰੋਗ ਕਿੱਥੇ ਗਿਆ। ਸੰਗਤ ਜੀ, ਇਹ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹ ਆ ਵੀ ਹਜੇ ਵੀ ਸਮਾਂ ਗਾ, ਬਾਣੀ ਦੇ ਨਾਲ ਜੁੜ ਜਾਓ। ਮੇਰੀ ਜੋ ਸੰਗਤ ਨੂੰ ਦਿਲੀ ਇੱਛਾ ਕਹਿਣ ਦੀ ਆ, ਜੋ ਮੈਨੂੰ ਹੁਕਮ ਹੋਇਆ ਨਾ ਵੀ ਜੇ ਆਪ ਜੀ ਦਾ ਮਨ ਮੰਨਦਾ ਨਾ, ਦੇਖੋ ਨਿੰਦਕ ਬਥੇਰੇ ਨੇ, ਕਹਿਣਗੇ ਲੈ ਐਵੇਂ ਗੱਲਾਂ ਮਾਰੀ ਜਾਂਦਾ, ਇਹ ਗੱਲਾਂ ਹੁੰਦੀਆਂ ਨੇ। ਇਹ ਨਾ ਸਮਰੱਥਾ ਹੁੰਦੀ ਆ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਭਗਤ ਨੇ ਨਾ, ਜਿਹੜੇ ਆਪ ਅਕਾਲ ਪੁਰਖ ਦਾ ਕਹਿੰਦੇ ਹੁਕਮ ਦੇ ਵਿੱਚ ਇੱਥੇ ਆਉਂਦੇ ਨੇਗੇ ਸੰਗਤ ਨੂੰ ਤਾਰਨ ਦੇ ਲਈ, ਪਰਉਪਕਾਰ ਕਰਨ ਦੇ ਲਈ, ਉਹਨਾਂ ਕੋਲ ਸਮਰੱਥਾ ਹੁੰਦੀ ਹੈ। ਜੇ ਉਹ ਮਹਾਂਪੁਰਸ਼ ਚਾਹਣ ਨਾ, ਜੇ ਆਪ ਜੀ ਆ ਵੀ ਨਹੀਂ ਸਕਦੇ, ਯਾਦ ਕਰਨ ਲੱਗ ਜਾਓ, ਤੁਹਾਨੂੰ ਨਾ ਸੁਪਨੇ ਵਿੱਚ ਹੀ ਦੱਸ ਦੇਣਗੇ, ਆਹ ਪਾਠ ਕਰ ਲਿਆ ਕਰ, ਆਹ ਜਾਪ ਕਰਿਆ ਕਰ, ਜਾ ਭਾਈ ਤੇਰਾ ਰੋਗ ਖਤਮ ਆ, ਐਂ ਕਰ ਲਿਆ ਕਰ। ਕਿਉਂਕਿ ਇਹ ਸੰਗਤ ਦੇ ਵਿੱਚ ਨਾ ਮਹਾਂਪੁਰਸ਼ ਵਰਤ ਰਹੇ ਨੇ, ਇਹ ਪੂਰੇ ਵਰਲਡ ਦੇ ਵਿੱਚ ਨੇ। ਆਉਣ ਵਾਲੇ ਸਮੇਂ ਵਿੱਚ ਵਾਹਿਗੁਰੂ ਕਿਰਪਾ ਕਰੇ, ਤੁਹਾਨੂੰ ਨਾ ਉਹਨਾਂ ਦੇ ਰੂਬਰੂ ਵੀ ਕਰਾਵਾਂਗੇ ਜਿਨ੍ਹਾਂ ਤੇ ਕਿਰਪਾ ਹੋਈ ਆ। ਪਰ ਜਿਨ੍ਹਾਂ ਨੇ ਮੰਨਣਾ ਉਹ ਮੰਨ ਲੈਣਗੇ, ਜਿਨ੍ਹਾਂ ਨੇ ਨਹੀਂ ਮੰਨਣਾ ਉਹ ਨਹੀਂ ਮੰਨਣਗੇ। ਪਰ ਜੋ ਸੱਚ ਸੀਗਾ ਨਾ, ਇਹਦੇ ਵਿੱਚ ਮੇਰੀ ਕੋਈ ਆਪਣੀ ਪਰਸਨਲ ਸੋਚ ਕੁਛ ਨਹੀਂ, ਇਹ ਜਿਵੇਂ ਉਹਨਾਂ ਦਾ ਹੁਕਮ ਹੋਇਆ ਆਪ ਜੀ ਨੂੰ ਬੇਨਤੀ ਕੀਤੀ ਹੈ। ਸੰਗਤ ਜੀ, ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨੋ, ਗੁਰੂ ਗ੍ਰੰਥ ਸਾਹਿਬ ਦੀ ਮੰਨੋ, ਕਿਸੇ ਕੋਲ ਨਾ ਜਾਓ, ਗੁਰੂ ਘਰ ਮੱਥਾ ਟੇਕਣ ਲੱਗ ਜਾਓ ਤੇ ਅਰਦਾਸ ਬੇਨਤੀ ਕਰਨ ਲੱਗ ਜਾਓ। ਘਰੇ ਬੈਠੇ ਹੋ ਨਾ, ਪਾਠ ਕਰੋ, ਜਾਪ ਕਰੋ, ਆਪ ਜੀ ਬੇਨਤੀ ਕਰਨ ਲੱਗ ਜਾਓ, ਅਕਾਲ ਪੁਰਖ ਅੱਗੇ ਵੀ ਕਰਦੇ ਹੋ ਨਾ, ਬਾਬਾ ਜੀ ਅੱਗੇ ਬੇਨਤੀ ਕਰਨ ਲੱਗ ਜਾਓ। ਧੰਨ ਧੰਨ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਰਾਜ, ਕਿਰਪਾ ਕਰਿਓ, ਮੇਰਾ ਮਾਰਗਦਰਸ਼ਨ ਕਰ ਦਿਓ, ਮੇਰੇ ਤੇ ਵੀ ਕਿਰਪਾ ਕਰੋ, ਮੈਨੂੰ ਆਹ ਰਾਹ ਦਿਖਾ ਦਿਓ, ਮੈਂ ਰਾਹ ਤੋਂ ਭਟਕ ਗਿਆ, ਮੇਰੇ ਮਨ ਦੀ ਇਹ ਇੱਛਾ। ਜੇ ਤੁਹਾਡਾ ਕੰਮ ਨਾ ਹੋਇਆ ਨਾ, ਮੈਂ ਵਾਰੀ-ਵਾਰੀ ਕਹਿੰਦਾ ਵੀ ਅਸੀਂ ਦੇਖੋ ਸੰਗਤ ਦੇ ਭਲੇ ਲਈ ਸਾਡੀ ਮਹਾਰਾਜ ਨੇ ਡਿਊਟੀ ਲਾਈ ਆ, ਅਸੀਂ ਵੀ ਚਾਹੁੰਦੇ ਹਾਂ ਵੀ ਸਾਡੇ ਕੋਲੋਂ ਕੋਈ ਵੱਧ ਘੱਟ ਬੋਲ ਨਾ ਬੋਲਿਆ ਜਾਵੇ, ਕਿਉਂਕਿ ਅੱਜ ਕੱਲ੍ਹ ਚੀਜ਼ ਵਾਇਰਲ ਆ, ਮਾੜੀ ਛੇਤੀ ਹੁੰਦੀ ਆ, ਚੰਗੀ ਨੂੰ ਤਾਂ ਕੋਈ ਦੇਖਦਾ ਹੀ ਨਹੀਂ। ਸੋ ਸੰਗਤ ਜੀ, 1 ਤਰੀਕ ਨੂੰ ਮਹਾਂਪੁਰਸ਼ਾਂ ਦੀ ਬਰਸੀ ਆ, ਉਹਦੇ ਬਾਰੇ ਆਪ ਜੀ ਨਾਲ ਕੱਲ੍ਹ ਵਿਚਾਰਾਂ ਕਰਾਂਗੇ ਤੇ ਦੱਸਾਂਗੇ ਆਪ ਜੀ ਨੂੰ। ਤੇ ਸੰਗਤ ਜੀ, ਜੇ ਆਪ ਜੀ ਨੂੰ ਵੀਡੀਓ ਵਧੀਆ ਲੱਗੇ ਨਾ, ਲਾਈਕ ਕਰਕੇ ਇਹਨਾਂ ਨੂੰ ਵੱਧ ਤੋਂ ਵੱਧ ਸਰਬੱਤ ਦੇ ਭਲੇ ਲਈ, ਸੰਗਤ ਦਾ ਭਲਾ ਹੋਵੇ, ਲਾਹਾ ਲੈ ਸਕਣ ਉਹ ਮਹਾਂਪੁਰਸ਼ਾਂ ਦੀ ਕਿਰਪਾ ਦਾ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਇੰਸਟਾਗ੍ਰਾਮ ਤੇ ਜੇ ਆਪ ਜੀ ਦੇ ਮਨ ਦੇ ਵਿੱਚ ਕੋਈ ਸਵਾਲ ਆ, ਕੋਈ ਵਿਚਾਰ ਆ, Parminder Singh Nimana ਦੇ YouTube channel ਦੇ ਨਾਂ ਤੇ ਮੇਰੀ ਇੰਸਟਾਗ੍ਰਾਮ ਤੇ ID ਆ, ਕਿਉਂਕਿ YouTube ਤੇ ਕਈ ਵਾਰੀ ਮੈਸੇਜ ਇੰਨੇ ਜ਼ਿਆਦਾ ਹੁੰਦੇ ਨੇ, ਰਿਪਲਾਈ ਨਹੀਂ ਹੁੰਦਾ। ਆਪ ਜੀ ਉੱਥੇ ਮੈਸੇਜ ਕਰ ਦਿਓ, ਜੇ ਆਪ ਜੀ ਨਹੀਂ ਚਲਾਉਂਦੇ ਕਿਸੇ ਕੋਲੋਂ ਕਰਵਾ ਦਿਓ। ਬਾਕੀ ਸਾਡੀ ਕੋਸ਼ਿਸ਼ ਪੂਰੀ ਹੁੰਦੀ ਆ ਵੀ ਆਪ ਜੀ ਦੇ ਹਰ ਇੱਕ ਜੋ ਆਪ ਜੀ ਦੇ ਮਨ ਵਿੱਚ ਸਵਾਲ ਆ, ਜੋ ਸਾਨੂੰ ਸਮਝ ਦਿੱਤੀ ਆ ਸਤਿਗੁਰੂ ਨੇ, ਉਹਦੇ ਮੁਤਾਬਕ ਆਪ ਜੀ ਨੂੰ ਮਹਾਰਾਜ ਦੀ ਗੱਲ ਦੱਸੀਏ, ਮਹਾਂਪੁਰਸ਼ਾਂ ਦੀ ਗੱਲ ਦੱਸੀਏ। ਸਾਡੀ ਡਿਊਟੀ ਲਾਈ ਆ, ਮੰਨਣੀ ਨਾ ਮੰਨਣੀ ਉਹ ਆਪ ਜੀ ਦੀ ਮਰਜ਼ੀ। ਬਾਕੀ ਜਿਸ ਦਿਨ ਸ਼ਰਧਾ ਬਣ ਗਈ ਨਾ ਆਪ ਜੀ ਦੀ, ਮੈਂ ਇੱਕ ਗੱਲ ਕਹਿ ਦੇਣਾ, ਆਪ ਜੀ ਇਹ ਗੱਲ ਦਾ ਅਹਿਸਾਸ ਜ਼ਰੂਰ ਕਰੋਗੇ ਵੀ ਸਾਨੂੰ ਪਹਿਲਾਂ ਕਿਉਂ ਨਹੀਂ ਪਤਾ ਲੱਗਿਆ, ਇੰਨਾ ਸਮਾਂ ਅਸੀਂ ਐਵੇਂ ਹੀ ਗੁਝਾਤਾ, ਐਵੇਂ ਹੀ ਗਵਾਤਾ। ਸੰਗਤ ਜੀ, ਅਸੀਸਾਂ ਦੇਣੀਆਂ, ਤੁਹਾਡਾ ਛੋਟਾ ਭਰਾ ਬੱਚਾ ਸਮਝ ਕੇ ਸਿਰ ਤੇ ਹੱਥ ਰੱਖਣਾ। ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੈ ਸਾਹਿਬ ਸਿਉ ਮੇਲ। ਭੁੱਲਾਂ ਚੁੱਕਾਂ ਸਤਿਗੁਰੂ ਆਪ ਹਾਜ਼ਰ ਨਾਜ਼ਰ ਨੇ, ਮਹਾਂਪੁਰਸ਼ ਆਪ ਹਾਜ਼ਰ ਨਾਜ਼ਰ ਨੇ। ਸੰਗਤ ਬਖਸ਼ਣ ਯੋਗ ਹੈ, ਸੋ ਬਖਸ਼ ਲੈਣਾ ਜੀ। ਆਪ ਜੀ ਨਾਲ ਨਵੇਂ ਸਾਲ ਦੀ ਇੱਕ ਵੀਡੀਓ ਸ਼ੇਅਰ ਕਰਨੀ ਆ, ਉਹ ਜ਼ਰੂਰ ਸੁਣਿਓ। ਆਪ ਜੀ ਨੇ ਇਨ ਫਿਊਚਰ ਮਹਾਰਾਜ ਨੇ ਕੀ ਕਿਹਾ ਸੀ ਨਵੇਂ ਸਾਲ ਬਾਰੇ। ਜੇ ਆਪ ਜੀ ਚਾਹੁੰਦੇ ਹੋ ਨਾ ਆਪ ਜੀ ਦਾ ਸਾਲ ਵਧੀਆ ਬਾਣੀ ਨਾਲ ਬਤੀਤ ਹੋਵੇ ਨਾ, ਤਾਂ ਨਵੇਂ ਸਾਲ ਦੀ ਵੀਡੀਓ ਅਪਲੋਡ ਕਰਾਂਗੇ, ਉਹ ਜ਼ਰੂਰ ਨਵੇਂ ਸਾਲ ਤੋਂ ਪਹਿਲਾਂ ਪਹਿਲਾਂ ਦੇਖ ਲਿਓ। ਇੱਕ ਦੋ ਦਿਨਾਂ ਦੇ ਵਿੱਚ, ਇੱਕ ਦੋ ਦਿਨ ਪਹਿਲਾਂ ਨਵੇਂ ਸਾਲ ਤੋਂ ਪਾਵਾਂਗੇ। ਅਸੀਂ ਆਪ ਜੀ ਦੇ ਧੰਨਵਾਦੀ ਹਾਂ, ਆਪ ਜੀ ਨੇ ਇੰਨਾ ਸਮਾਂ ਦਿੱਤਾ। ਸਤਿਗੁਰੂ ਆਪ ਜੀ ਦਾ ਸਮਾਂ ਸਫਲ ਕਰੇ, ਲੇਖੇ ਵਿੱਚ ਪਾਵੇ ਤੇ ਆਪ ਜੀ ਦੇ ਹਿਰਦੇ ਵਿੱਚ ਬਾਣੀ ਦੀ ਜੋ ਕਿਰਨ ਆ, ਉਹ ਰੋਸ਼ਨੀ ਆ, ਉਹ ਕਰਕੇ ਆਪ ਜੀ ਨੂੰ ਬਾਣੀ ਦਾ ਗਿਆਨ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।